ਅਕਸਰ ਦੇਖਿਆ ਜਾਂਦਾ ਕਿ ਲੋਕ ਜ਼ਿਆਦਾਤਰ ਆਨਲਾਈਨ ਸਮਾਨ ਖਰੀਦਦਿਆਂ ਤੇ ਠੱਗੀ ਦਾ ਸ਼ਿਕਾਰ ਹੁੰਦੇ ਨੇ ਪਰ ਇਸ ਵਾਰ ਉਸਦੇ ਉਲਟ ਹੀ ਇੱਕ ਅਜੀਹਾ ਮਾਮਲਾ ਮਾਛੀਵਾੜੇ ਸਾਹਿਬ ਦੇ ਨੇੜੇ ਪਿੰਡ ਬੁਰਜਪਹਾੜ ਦੇ ਕਿਸਾਨ ਅੰਗਰੇਜ਼ ਸਿੰਘ ਨਾਲ ਹੋਇਆ ਕਿਸਾਨ ਅੰਗਰੇਜ਼ ਸਿੰਘ ਨੇ ਦੱਸਿਆ ਕਿ ਇਹ ਖੇਤੀਬਾੜੀ ਮਸ਼ੀਨਰੀ ਰੋਟਾ ਬੀਟਰ ਉਸਨੇ ਰਾਹੋ ਰੋਡ ਸਥਿਤ ਸੁਖਮਨੀ ਐਗਰੋ ਤੋਂ ਖਰੀਦਿਆ ਸੀ ਅਤੇ ਜਦੋਂ ਉਸਨੇ ਘਰੇ ਜਾ ਕੇ ਦੇਖਿਆ ਤਾਂ ਇਸ ਨੂੰ ਕਈ ਥਾਵਾਂ ਤੇ ਜਾਗਲ ਲੱਗਿਆ ਹੋਇਆ ਅਤੇ ਰੰਗ ਵੀ ਦੁਬਾਰਾ ਕੀਤਾ ਹੋਇਆ ਸੀ ਜਦੋਂ ਇਹ ਖਰੀਦੀ ਗਈ ਮਸ਼ੀਨਰੀ ਵਾਪਸ ਕਰਨ ਲਈ ਉਕਤ ਏਜੰਸੀ ਕੋਲ ਗਿਆ ਤਾਂ ਉਸਨੇ ਐਡਵਾਂਸ ਦਿੱਤੇ 50000 ਰੁਪਏ ਵਾਪਸ ਕਰਨ ਤੋਂ ਇਨਕਾਰ ਕਰ ਦਿੱਤਾ। ਕਿਸਾਨ ਨਾਲ ਹੋਈ ਧੱਕੇਸ਼ਾਹੀ ਭਾਰਤੀ ਕਿਸਾਨ ਜੂਨੀਅਨ ਲੱਖੋਵਾਲ ਦੇ ਆਗੂਆਂ ਨੇ ਏਜੰਸੀ ਦਾ ਘਰਾਉ ਕਰ ਦਿੱਤਾ ਅਤੇ ਮੰਗ ਕੀਤੀ ਕਿ ਕਿਸਾਨ ਦੀ ਮਸ਼ੀਨਰੀ ਵਾਪਸ ਕਰਕੇ ਉਸ ਨੂੰ ਪੈਸੇ ਵਾਪਸ ਕੀਤੇ ਜਾਣ। ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ ਬੰਕੇ ਨਾਮ ਹੈ ਤੁਹਾਡਾ ਅੰਗਰੇਜ਼ ਸਿੰਘ ਜੀ ਬੁਰਜ ਪਵਾਦ ਜੀ ਕਿ ਮਾਮਲਾ ਜੀ ਜਿਹੜਾ ਤੁਸੀਂ ਅੱਜ ਕੱਟ ਸੀ ਸਾਦ ਅਸੀਂ 29 ਤਰੀਕ ਨੂੰ ਲੈ ਕੇ ਗਏ ਸੀ ਰੋਟਾ ਵੇਟਰ ਆ 29 ਤਰੀਕ ਨੂੰ ਰਾਤ 10 ਵਜੇ ਇਹ ਆਪਣੇ ਸੁਖਮਣੀ ਜਗਰੂ ਤੋਂ ਕਿਥੋਂ ਜੀ ਆਪਣੇ ਮਾਛੀਵਾੜਾ ਸਾਹਿਬ ਰੋਟਾ ਰੋਟਾ ਵੇਟਰ ਲੈ ਕੇ ਗਏ ਸੀ ਰਾਤ ਨੂੰ ਮਤਲਬ ਅਸੀਂ ਰਾਤ ਨੂੰ ਸਾਨੂੰ ਇਹਨਾਂ ਪਤਾ ਨਹੀਂ ਲੱਗਿਆ ਹੈਗਾ ਵੀ ਮਤਲਬ ਰੋਟਾ ਵੇਟਰ ਪੁਰਾਣਾ ਹੈ ਜਾਂ ਕੀ ਚੱਕਰ ਜਿੱਦਾਂ ਵੀ ਹੈਗਾ ਅਸੀਂ ਦੂਜੇ ਦਿਨ ਜਾ ਕੇ ਸਵੇਰੇ ਦੇਖਿਆ ਜਦੋਂ ਘਰ ਦੇ ਆ ਦੇਖਿਆ ਅਸੀਂ ਦੇਖਿਆ ਕਹਿੰਦੇ ਵੀ ਰੂਟਾਵੇਟਰ ਪੁਰਾਣਾ ਹੈਗਾ ਵੀ ਤੁਸੀਂ ਕਿਤੇ ਲਾਇਏਂਗੇ। ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਪੁਰਾਣਾ ਇਹ? ਸਰ ਇੱਥੇ ਮਤਲਬ ਇੱਕ ਦਾ ਹੈਗਾ 2022, 2122 ਹੈ। ਇੱਕ ਸਾਰੇ ਦਾ ਸਾਰਾ ਕਲਰ ਕੋਲਰ ਸਾਰਾ ਜਿਹੜਾ ਮਤਲਬ ਮੁਗਲਾਈਲ ਵਗੈਰਾ ਜੋ ਵੀ ਹੈਗਾ ਉਹ ਸਾਰਾ ਨਿਕਲਦਾ ਬਾਹਰ। ਮਤਲਬ ਸਾਰਾ ਪੇਂਟ ਉੱਪਰੋਂ ਖਰਾਬ ਹੋਇਆ ਜਿਹੜੀ ਆ ਪਲੇਟ ਉੱਪਰ ਹੈ ਇਹ ਪਲੇਟ ਦਾ ਰੰਗ ਹੋਰ ਹੈ ਪਰਲੀ ਪਲੇਟ ਦਾ ਰੰਗ ਹੋਰ ਹੈ। ਕਿੰਨੇ ਦਾ ਲੈ ਕੇ ਗਏ ਸੀਗੇ ਜੀ? ਇਹ ਸਰ ਮੇਰਾ ਸੌਦਾ ਹੋਇਆ ਸੀ 1,16,000 ਦਾ। ਨਵਾਂ ਕਹਿ ਕੇ ਦਿੱਤਾ ਸੀ ਤੁਹਾਨੂੰ। ਹਾਂਜੀ ਨਵਾਂ ਕਹਿ ਕੇ ਦਿੱਤਾ ਹਾਂਜੀ ਹਾਂਜੀ। ਪੇਮੈਂਟ ਸਾਡ ਅਸੀਂ 50000 ਰੁਪਈਆ ਨੂੰ ਗੂਗਲ ਪੇ ਕਰਿਆ ਹਾਂਜੀ ਮੈਂ ਆਪਣੇ ਅਕਾਊਂਟ ਚ ਕਰਿਆ 50000 ਰੁਪਈਆ ਤੇ ਸਾਰ ਅਸੀਂ ਇਲਾਦ ਨੂੰ 10 ਵਜੇ ਲੈ ਗਏ ਤੇ ਜਦੋਂ ਸਵੇਰੇ ਅਸੀਂ ਦੇਖਿਆ ਵੀ ਰੋਟਾ ਮੀਟਰ ਪੁਰਾਣਾ ਹੈਗਾ ਵੀ ਨਹੀਂ ਮਤਲਬ ਘਰ ਦੇ ਵੀ ਕਹਿਣ ਲੱਗੇ ਤੁਸੀਂ ਪੇਮੈਂਟ ਦੇ ਆਇਓ 50000 ਦਿੱਤਾ ਬਾਕੀ ਵੀ ਮਤਲਬ ਪੇਮੈਂਟ ਦੇਣੀ ਹੈ ਵੀ ਰੋਟਾ ਮੀਟਰ ਪੁਰਾਣਾ ਕਿਉਂ ਲੈ ਕੇ ਆਏ ਫਿਰ ਮੈਂ ਮਹਿੰਦਰਾ ਰਵਿੰਦਰਾ ਜਾਂ ਮੁੰਡਾ ਲੱਗਿਆ ਸਾਡਾ ਪਿੰਡ ਤੋਂ ਮਤਲਬ ਨਾਲ ਦੇ ਪਿੰਡ ਪਹੁੰਚ ਜਾਈ ਆ ਉਹਨੂੰ ਮੈਂ ਕਾਲ ਕੀਤੀ ਸਵੇਰੇ 7 ਵਜੇ ਦੇ ਕਰੀਬ ਬਈ ਅਸੀਂ ਰੋਟਾਵੇਟਰ ਨਹੀਂ ਰੱਖਣਾ ਵੀ ਸਾਡਾ ਵਾਪਸ ਕਰਵਾ ਦਿਓ। ਉਹਨਾਂ ਨੇ ਇਹਨਾਂ ਨਾਲ ਗੱਲ ਕੀਤੀ ਸੁਖਮਣੀ ਵਾਲਿਆਂ ਨਾਲ ਗੱਲ ਕੀਤੀ। ਉਹ ਕਹਿੰਦੇ ਸਾਡਾ ਰੋਟਾਵੇਟਰ ਸਾਨੂੰ ਵਾਪਸ ਕਰਜੋ ਤੁਸੀਂ ਪੇਮੈਂਟ ਆਪਣੀ ਲੈ ਜਾਓ। ਕੋਈ ਕਹੀ ਹੈ ਜੀ ਉਹਨਾਂ ਨੇ ਇਹ ਗੱਲ ਕੀਤੀ। ਮੈਨੂੰ ਮੈਨੂੰ ਨਹੀਂ ਇਹਨਾਂ ਇਹਨੂੰ ਕਹੀ ਆ ਗੁਰਜੰਟਰ ਨੂੰ। ਅੱਛਾ ਜੀ। ਇਹ ਗੁਰਜੰਟਾ ਇਹ ਮਤਲਬ ਮਹਿੰਦਰਾ ਚ ਲੱਗਿਆ ਇਹ ਡੀਲਰਸ਼ਿਪ ਇਹ ਕਰਦਾ ਰੋਟਾਵੇਟਰ ਦੀ। ਕਿੰਨੇ ਤੁਹਾਨੂੰ ਦਵਾਇਆ ਸੀ? ਹਾਂਜੀ ਦਿਨੇ ਦਵਾਇਆ ਸੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਜਿਹਨੇ ਡੀਲ ਕਰਾਈ। ਇਹ ਕਹਿਣਾ ਹੈ ਉਹਨਾਂ ਦਾ ਜਦੋਂ ਤੁਸੀਂ ਪੇਮੈਂਟ ਲੈਣ ਗਏ। ਸਰ ਅਸੀਂ ਫਿਰ ਮੈਂ 바ਰਕੋਡ ਐਤਵਾਰ ਨੂੰ ਸੰਡੇ ਨੂੰ ਸਵੇਰੇ 9:30 9:30 ਵਜੇ 10:00 ਵਜੇ ਸਾਡਾ ਟਰੈਕਟਰ ਆ ਕੇ ਰੋਟਾਵੇਟਰ ਇੱਥੇ ਮੋੜ ਗਿਆ ਲਾ ਗਿਆ ਇਹਨਾਂ ਨੂੰ ਮੁੜ ਕੇ ਬਾਅਦ ਵਿੱਚ ਮੈਂ 11:00 12:00 ਵਜੇ ਫੋਨ ਕੀਤਾ ਕਹਿੰਦੇ ਸ਼ਾਮ ਨੂੰ ਪਾ ਦੇਣੇ ਪੇਮੈਂਟ ਇਹਨਾਂ ਨਾਲ ਗੱਲ ਹੋਈ ਕਹਿੰਦੇ ਵੀ ਮੁੜ ਕੇ ਸ਼ਾਮ ਤੱਕ ਨਾ ਦੂਜੇ ਦਿਨ ਫਿਰ ਮੇਰੀ ਗੱਲ ਹੋਈ ਦੋ ਤਿੰਨ ਦਿਨ ਇਹ ਵੀ ਕਹਿੰਦਾ ਰਿਹਾ ਪੇਮੈਂਟ ਪਾਓ ਪੇਮੈਂਟ ਪਾਓ ਮੁੜ ਕੇ ਇਹਨਾਂ ਨੂੰ ਇਹਨੂੰ ਜਵਾਬ ਦਿੱਤਾ ਕਹਿੰਦੇ ਅਸੀਂ ਪੇਮੈਂਟ ਨਹੀਂ ਪਾੜੀ ਜੋ ਕੁਝ ਹੁੰਦਾ ਕਰ ਲਓ ਜੀ ਉਹ ਮੁੰਡੇ ਨਾਲ ਵੀ ਏਜੰਟ ਨਾਲ ਵੀ ਗੱਲ ਕੀਤੀ ਸੀ ਮਿੰਦਰ ਵਾਲਿਆਂ ਨਾਲ ਉਹ ਕੀ ਕਹਿੰਦਾ ਕਿਹੜੇ हां उन्हा ਵੀ ਗੱਲ ਕੀਤੀ ਆ ਇਹਨਾਂ ਨਾਲ ਵੀ ਗੱਲ ਹੋਈ ਆ ਮੇਰੀ ਇਹਦੇ ਇਹਦੇ ਵੀ ਹੁੰਦੇ ਨੇ ਦੁਕਾਨ ਤੇ ਹੁਣ ਸੁਖਮਣੀ ਨਾਲ ਵੀ ਕਈ ਵਾਰੀ ਸਾਡੀ ਗੱਲ ਹੋਈ ਆ ਕਿੰਨੇ ਕ ਦਿਨ ਹੋ ਗਏ ਹੋਏ ਨੇ ਰੂਟਰ ਬਿਟਰ ਲਿੱਤੇ ਨੂੰ ਤੇ ਜਿਹੜਾ ਤੁਸੀਂ ਆ ਪੇਮੈਂਟ ਦੀ ਗੱਲ ਕਰਦੇ ਹੋ ਸਰ 29 ਤਰੀਕ ਨੂੰ ਆਪ 10 ਵਜੇ ਅਸੀਂ ਲੈ ਕੇ ਗਏ ਆ 30 ਤਰੀਕ ਨੂੰ ਸਵੇਰੇ 11 12 ਵਜੇ ਅਸੀਂ ਮੋੜ ਗਏ 30 ਨੂੰ ਦੇਖ ਲਓ ਅੱਜ 4 ਤਰੀਕ ਹੋ ਗਈ ਮੰਗ ਕੀ ਕਰਦੇ ਨੂੰ ਮੰਗ ਸਰ ਇਹ ਕਰਦੇ ਆ ਅਸੀਂ ਸਾਡੇ ਪੇਮੈਂਟ ਸਾਨੂੰ ਦਵਾਈ ਜਾਵੇ ਜਿੱਦਾਂ ਵੀ ਹੈਗਾ ਸਰ ਪੇਮੈਂਟ ਸਾਡੀ ਸਾਨੂੰ ਮਿਲਣੀ ਚਾਹੀਦੀ ਹੈ ਜੀ ਅਸੀਂ ਅੱਜ ਧਰਨਾ ਲਗਾਇਆ ਹੈ ਇਹ ਫਿਰ ਜੇ ਨਹੀਂ ਪੇਮੈਂਟ ਦਿੰਦੇ ਤਾਂ ਐਦਾ ਹੀ ਫਿਰ ਐਦੇ ਜਾਰੀ ਰਹੂਗਾ ਜੀ ਜਾਰੀ ਰਹੂਗਾ ਜੀ ਧਰਨਾ ਜਾਰੀ ਰਹੂਗਾ ਜੀ ਸ਼ਾਸਨਿਕ ਧਾਰੀਆਂ ਨਾਲ ਗੱਲ ਕੀਤੀ ਜੀ ਕਿਸੇ ਨਾਲ ਬਸ ਸਰ ਹਜੇ ਫੋਨ ਤੇ ਗੱਲ ਹੋਈ ਆ ਬਾਕੀ ਆ ਜਾਣਗੇ ਸਾਡੇ ਪ੍ਰਧਾਨ ਸਾਹਿਬ ਆ ਜਾਣਗੇ ਹਾਂਜੀ ਸਾਡੇ ਨਾਲ ਤੁਹਾਨੂੰ ਕੋਈ ਹੋਰ ਕੋਈ ਜੱਥੇ ਸਾਡੇ ਲਖਵਾਲ ਸਾਹਿਬ ਇਹਨਾਂ ਦਾ ਸਾਥ ਹਾਂਜੀ ਸਾਰੇ ਹਾਂਜੀ ਪ੍ਰਧਾਨ ਜੀ ਸਾਰੇ ਜਿੰਨੇ ਵੀ ਨਾਲ ਨੇ ਖੜੇ ਕੀ ਨਾਮ ਆ ਜੀ சுரேਸ਼ਪਾਲ ਸਿੰਘ ਨਾਮ ਹੈ ਜੀ ਮੇਰਾ ਏ ਅਜਨ ਤਾਂ ਨਾਲ ਆ ਗਿਆ ਤੁਹਾਡਾ ਰੋਟਾਵੇਟਰ ਕਿ ਬਸਲਾਪ ਜੀ ਔਰ ਬੰਦੇ ਲੈ ਕੇ ਕਿ ਕੋਈ ਜ਼ਿੰਮੇਵਾਰ ਜੀ ਇਹ ਮਸਲਾ ਜੀ ਮਸਲਾ ਇਹ ਸਾਡੇ ਸ਼ੋਪੇ ਰੋਟਾਵੇਟਰ ਗਿਆ ਹੋਇਆ ਤੇ ਰੋਟਾਵੇਟਰ ਦੁਆਣ ਵਾਲਾ ਮਹਿੰਦਰਾ ਕੰਪਨੀ ਤੋਂ ਰਿਪਰੈਜ਼ੈਂਟ ਕਰ ਰਿਹਾ ਗੁਰਜੰਟ ਸਿੰਘ ਉਹਨਾਂ ਨੇ ਆਪਣੇ ਮਾਮੇ ਨੂੰ ਰੋਟਾਵੇਟਰ ਲਵਾਇਆ ਸੀ ਇਹ ਕਿੰਨਾ ਦਾ ਰੋਟਾਵੇਟਰ ਸੀਗਾ ਇਹ ਇਹ ਰੋਟਾਵੇਟਰ ਦਾ ਪ੍ਰਾਈਸ ਤਾਂ ਹੈਗਾ ਐਮ ਆਰ ਪੀ 1,35,000 ਰੁਪਏ ਪਰ ਉਹਨਾਂ ਨੇ ਸਪੈਸ਼ਲ ਡਿਸਕਾਊਂਟ ਦੇ ਕੇ 1,16,000 ਰੁਪਏ ਦਾ ਦਵਾਇਆ ਕਿਉਂਕਿ ਗੁਰਜੰਟ ਦਾ ਆਪਣੇ ਮਾਮੇ ਨਾਲ ਪਲਾਨ ਦੇਣ ਹੈਗਾ ਉਸ ਚੱਕਰ ਦੇ ਵਿੱਚ ਸਾਨੂੰ ਵਾਪਸ ਕਰਨ ਆਇਆ ਕਿ ਸਾਨੂੰ ਪੁਰਾਣਾ ਰੋਟਾਵੇਟਰ ਦਿੱਤਾ ਗਿਆ ਇਹਦੇ ਬਾਰੇ ਸੁਣਦੇ ਦੇਖੋ ਰੋਟਾਵੇਟਰ ਬਿਲਕੁਲ ਵੀ ਪੁਰਾਣਾ ਨਹੀਂ ਹੈ ਤੇ ਇਹ ਮਾਡਲ ਨਵਾਂ ਰੋਟਾਵੇਟਰ ਦਿੱਤਾ ਹੈਗਾ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਜੇ ਤੁਹਾਨੂੰ ਇਹ ਲੱਗਦਾ ਪੁਰਾਣਾ ਹੈ ਕਿਉਂਕਿ ਰੋਟਾਵੇਟਰ ਮੈਂ ਨਹੀਂ ਸੇਲ ਕੀਤਾ ਮੈਂ ਇੱਥੇ ਨਹੀਂ ਸੀਗਾ ਮੈਂ ਬਾਹਰ ਸੀਗਾ ਅੰਗਰੇਜ਼ ਸਿੰਘ ਜੋ ਫਾਰਮਰ ਰੋਟਾਵੇਟਰ ਲੈ ਕੇ ਗਿਆ ਉਹਦਾ ਹਿੱਸਾ ਦਾ ਭਾਂਜਾ ਗੁਰਜੰਟ ਸਿੰਘ ਪਿੰਡ ਕੁੰਕਿਆਂ ਤੋਂ ਰੋਟਾਵੇਟਰ ਦਾ ਸੌਦਾ ਉਹਨੇ ਕੀਤਾ ਰੋਟਾਵੇਟਰ ਉਹਨੇ ਹੀ ਦਿਖਾਇਆ ਇਹ ਅੰਗਰੇਜ਼ ਸਿੰਘ ਤੋਂ ਗੁਰਜੰਟ ਨੂੰ ਪੁੱਛਿਆ ਜਾਏ ਭਾਈ ਇਹ ਰੋਟੇਟਰ ਆਪਣੇ ਮਾਮੇ ਨੂੰ ਪੁਰਾਣਾ ਕਿਉਂ ਦਵਾਇਆ ਉਹ ਜਿਉਂ ਉਹ ਦਾ ਮਾਮਾ ਪੁਰਾਣਾ ਕਹਿ ਰਿਹਾ ਜਦੋਂ ਪੁਰਾਣਾ ਨਹੀਂ ਹੈ ਫਿਰ ਇਹ ਗੁਰਜੰਟ ਸਿੰਘ ਦੱਸੇ ਕਿ ਪੁਰਾਣਾ ਰੋਟੇਟਰ ਕਿਹੜੀ ਸਾਈਡ ਤੋਂ 23 ਮਾਡਲ ਹੈ ਉਹਨਾਂ ਨੇ 50000 ਰੁਪਏ ਹੋ ਤੁਸੀਂ ਉਹਦੀ ਪੇਮੈਂਟ ਵਾਪਸ ਕਰੋਗੇ ਜਾਂ ਰੋਕੋ ਨਹੀਂ ਭਾਜੀ ਪੇਮੈਂਟ ਵਾਪਸ ਨਹੀਂ ਹੋਏਗੀ ਮੈਂ ਉਹਨਾਂ ਰੋਟੇਟਰ ਦੇ ਦਾਂਗਾ ਇਹ ਰਿਪਲੇਸ ਕਰਨਾ ਚਾਹੁੰਦੇ ਆ ਰਿਪਲੇਸ ਕਰਕੇ ਦੂਜਾ ਦੇ ਦਾਂਗਾ ਭਾਜੀ ਪੇਮੈਂਟ ਪਹਿਲੀ ਰੋਟੇਟਰ ਮਿਲਣਾ ਹੈ ਨਹੀਂ ਅਸੀਂ ਰੋਟੇਟਰ ਹੀ ਦੇਵਾਂਗੇ ਪੇਮੈਂਟ ਨਹੀਂ ਦੇਵਾਂਗੇ ਪੇਮੈਂਟ ਵਾਲਾ ਕੋਈ ਸ਼ਡਿਊਲ ਨਹੀਂ ਆ ਤੁਸੀਂ ਕਿਹਾ ਸੀਗਾ ਵੀ ਪੇਮੈਂਟ ਦੇ ਦਾਂਗੇ ਪਰ ਹੁਣ ਤੁਸੀਂ ਕਹਿ ਰਹੇ ਹੋ ਪੇਮੈਂਟ ਨਹੀਂ ਦੇਣੀ ਹੈ ਬਿਲਕੁਲ ਇਹ ਗੱਲ ਹੋਈ ਆ ਪਰ ਜਦੋਂ ਇਹਨਾਂ ਦੇ ਹੀ ਬੰਦਿਆਂ ਦਾ ਸਾਨੂੰ ਧਮਕੀ ਭਰੇ ਫੋਨ ਆਉਣ ਲੱਗ ਗਏ ਜਾਂ ਡਰਾਉਣ ਲੱਗ ਗਏ ਔਰ ਇਹ 20-25 ਬੰਦੇ ਲੈ ਕੇ ਆ ਗਏ ਔਨ ਰਿਕਾਰਡ ਸਾਡੇ ਕੋਲ ਪਿਆ ਅਸੀਂ ਇਹਨਾਂ ਨੂੰ ਕਿਹਾ ਵੀ ਰੋਟਾ ਫੇਟਰ ਤੁਸੀਂ ਦੂਸਰਾ ਲੈ ਜਾਓ ਜਿਹੜਾ ਤੁਹਾਨੂੰ ਚਾਹੀਦਾ ਸਾਡੇ ਨਾਲ ਫੈਕਟਰੀ ਕੋਲੋਂ ਆਪਾਂ ਹੋਰ ਤੋਂ ਲੈ ਲੈਣੇ ਆ ਪਰ ਸਾਡੀ ਬਹੁਤ ਵੱਡੀ ਇਨਸਾਲਟ ਇਹਨਾਂ ਨੇ ਬਹੁਤ ਹੰਗਾਮਾ ਕਰਿਆ ਆ ਕੇ 20-25 ਬੰਦੇ ਲੈ ਕੇ ਆਇਆ ਵੀ ਪੱਤੀ ਬੰਦੇ ਲੈ ਕੇ ਸਾਹਮਣੇ ਤੇ ਡਰਾਇਆ ਤੋਂ ਮਘਾਇਆ ਕੋਈ ਕਹਿੰਦਾ ਟਿੱਪਰ ਫੱਲੇ ਦੇ ਦੋ ਕੋਈ ਕਹਿੰਦਾ ਧੱਕੇ ਨਾਲ ਪਾ ਕੇ ਲੈ ਜਾਾਂਗੇ ਦੇਖੋ ਕਿਹੜਾ ਦੁਕਾਨਦਾਰ ਕਹਿੰਦਾ ਕਿ ਆਪਣੀ ਇਮੇਜ ਖਰਾਬ ਹੋ ਜਾ ਦੁਕਾਨ ਖਰਾਬ ਹੋ ਔਰ ਕਿਹੜਾ ਦੁਕਾਨਦਾਰ ਪੈਸੇ ਹੀ ਮੋੜਦਾ ਕਹੇ ਕੀ ਤੇ ਨੁਕਸਾਂ ਸੀ ਉਹਨੂੰ ਚੇਂਜ ਕਰ ਸਕਦੇ ਆ ਬਸ ਉਹ ਰੋਟਾਵੇਟਰ ਬ੍ਰਾਂਡ ਨਹੀਂ ਹੋਇਆ ਸਾਹਮਣੇ ਰੋਟਾਵੇਟਰ ਪਿਆ ਹੈ ਜਿੱਥੇ ਕਿਸਾਨ ਯੂਨੀਅਨ ਬੈਠੀ ਹੋਈ ਹੈ ਤੁਸੀਂ ਆਪ ਚੈੱਕ ਕਰ ਸਕਦੇ ਹੋ ਕੀ ਕਹਿੰਦਾ ਚੋਣਾਂ ਨਹੀਂ ਹੋਣਾਂਤ ਨਗਰੀਆਂ ਧਰਨਾਗਰੀਆ ਆਪਣਾ ਕੰਮ ਕਰ ਰਹੇ ਆ ਘਰੋਂ ਤੋਂ ਕਿਉਂਕਿ ਇੱਕ ਤਰਫ ਤਾਂ ਚੱਲ ਰਿਹਾ ਕਰ ਰਹੇ ਵੀ ਆਪਾਂ ਇਹੀ ਬੇਨਤੀ ਹੈ ਜੀ ਪੈਸੇ ਨਹੀਂ ਮੋੜ ਸਕਦੇ ਕਿਉਂਕਿ ਉਹ ਪੈਸੇ ਹਾਂ ਉਹ ਪੈਸੇ ਮੈਂ ਕੰਪਨੀ ਦੇ ਵਿੱਚ ਮਹਿੰਦਰਾ ਤੇ ਮਹਿੰਦਰਾ ਦੇ ਅਕਾਊਂਟ ਵਿੱਚ ਟਰਾਂਸਫਰ ਕੀਤੇ ਹੋਏ ਆ 3 ਲੱਖ ਪਾਏ ਸੀ 3.5 ਲੱਖ ਪਾਇਆ ਜੋ 50000 ਉਹਨਾਂ ਦਿੱਤਾ ਇਹਦਾ ਪ੍ਰੂਫ ਆਨਲਾਈਨ ਪਿਆ ਹੈ ਗੁਰਜੰਟ ਕੋਲ ਪਿਆ ਹੋਇਆ ਇਹ ਸਾਰੇ ਕਰਤੇ ਧਰਜ ਦਾ ਗੁਰਜੰਟ ਸਿੰਘ ਆ ਗੁਰਜੰਟ ਸਿੰਘ ਇਹਦਾ ਜਵਾਬ ਦੇਣਾ ਬਈ ਧੰਨਵਾਦ ਸਰ ਤੋਂ DNA ਕੀ ਜੀ ਮਨਜੀਤ ਸਿੰਘ ਢੀਂਸਾ ਜੀ ਜ਼ਿਲ੍ਹਾ ਪ੍ਰਧਾਨ ਬੀਕੇ ਜੀ ਲਖਵਾਲ ਜ਼ਿਲ੍ਹਾ ਦੁਬਿਆਣਾ ਧਰਨੇ ਦਾ ਕੀ ਕਰਨਾ ਤਾਨੇ ਦਾ ਕਾਰਨ ਤਾਂ ਇਹ ਆ ਜੀ ਅੰਗਰੇਜ਼ ਸਿੰਘ ਨੇ 29 ਤਰੀਕ ਨੂੰ ਗਰਜੰਟ ਸਿੰਘ ਰਾਹੀਂ ਇਹ ਰੋਟਾਵੇਟਰ ਨਵਾਂ ਲਿਆ ਜੀ ਜਿਹੜੀਆਂ ਏਜੰਸੀਆਂ ਨੇ ਉਹ ਨਮਾ ਹੀ ਵੇਚਦੀਆਂ ਹੁੰਦੀਆਂ ਨੇ ਜਾਂ ਤਾਂ ਪੁਰਾਣਾ ਦੱਸ ਦਿਆਂ ਪੁਰਾਣਾ ਦਾ 67000 ਨੂੰ ਮਿਲ ਜਾਂਦਾ ਇਹ ਸੀ ਰੋਲੇ ਰੋਲੇ ਜਾਂਦੇ ਰਹਿੰਦੇ ਆ ਇਹਨਾਂ ਦੀ ਸਬਸੜੀ ਮਿਲ ਜਾਂਦੀ ਆ ਲੈ ਕੇ ਦੁਬਾਰਾ ਸਸਤੇ ਫੇਰ ਲੈ ਲੈਂਦੇ ਆ ਉਹਨਾਂ ਉਹ ਗਏ ਨੂੰ ਕੀ ਜਾਂਦਾ ਘਰ ਜਾ ਕੇ ਆਪਣੇ ਜਿੰਨੇ ਹੁਣ ਇਹ ਮੁੜਿਆ ਆ ਇਹਨਾਂ ਨਾਲ ਇਹਨਾਂ ਨੇ ਚਲੋ 50000 ਰੁਪਇਆ ਦੇਤਾ ਚਲੋ ਉਹਨਾਂ ਨੂੰ ਠੀਕ ਕਰਦਿਆਂ ਨੇ ਜਾ ਕੇ ਨਿਆਣੇ ਨੇ ਦੇਖਿਆ ਕਿ ਵੀ ਇਹ ਪੁਰਾਣਾ ਲੱਗਦਾ ਉਹਦੇ ਕਰਕੇ ਇਹਨਾਂ ਨੇ ਸਵੇਰੇ ਹੀ ਫੋਨ ਕਰਿਆ ਇਹਨੂੰ ਗੁਰਜੰਟ ਸਿੰਘ ਨੇ ਉਤੋਂ ਬਾਅਦ ਇਹ ਉਹ ਕਹਿੰਦਾ ਇਹਨੇ ਮਾਲਕਾਂ ਨਾਲ ਗੱਲ ਕਰੀ ਮਾਲਕ ਕਹਿੰਦੇ ਵੀ ਕੋਈ ਨਹੀਂ ਤੁਸੀਂ ਲਿਆਓ ਹੋਰ ਜੋ ਪੈਸੇ ਲੈ ਇਹਨੇ ਫਿਰ ਦੇ ਲੋ ਭੇਜਤਾ ਇਹਨੇ ਗਰੇਜ ਸਿੰਘ ਨੇ ਗੁਰਜੰਟ ਸਿੰਘ ਨੂੰ ਕਿਹਾ ਵੀ ਵੀ ਦੇਖ ਲੈ ਪੈਸੇ ਇਹਨਾਂ ਪਵਾਲਾ ਇਹ ਕਹਿੰਦਾ ਵੀ ਕੋਈ ਨਹੀਂ ਮੇਰੀ ਜ਼ਿੰਮੇਵਾਰੀ ਆ ਗੱਲ ਕੋਈ ਇਹ ਵਿਸ਼ਵਾਸ ਹੁੰਦਾ ਹੁਣ ਉਹਨਾਂ ਦੇ ਅਦੀਦਾ ਦਾ ਰੋਜ਼ ਦਾ ਬੰਦੇ ਤੇ ਵਿਸ਼ਵਾਸ ਵੀ ਕਰਨਾ ਪੈਂਦਾ ਜੀ ਚਲੋ ਵਿਸ਼ਵਾਸ ਤੇ ਉੱਤੇ ਨੇ ਅੱਖ ਲਾਤਾ ਰੂਤਾ ਮਿੱਤਰੂ ਟੂਕਾ ਵੇਟਰ ਤੇ ਲਾ ਕੇ ਮਗਰੋਂ ਜ ਆ ਪੈਸੇ ਪੁੱਛੇ ਇਹਨੇ ਪੈਸੇ ਦਿੱਨੇ ਆ ਕੋਈ ਇੱਕ ਡਣ ਕਾਂ ਤੇ ਦੋ ਕੱਟ ਤੇ ਫਿਰ ਇਹਨੂੰ ਕਹਿੰਦੇ ਵੀ ਅਸੀਂ ਤਾਂ ਕੱਟ ਲਾ ਕੇ ਦੇਵਾਂਗੇ 20000 ਰੁਪਏ ਇਹਨਾਂ ਨੇ ਇਹ ਵੀ ਕਿਹਾ ਵੀ 1000 ਰੁਪਈਆ 1200 ਰੁਪਈਆ ਚਲੋ ਕੱਟ ਵੀ ਲਾ ਲੂ ਕੋਈ ਗੱਲ ਨਹੀਂ ਵੀ ਅਸੀਂ ਤਾਂ ਦੇਵਾਂਗੇ ਵੀ ਅਸੀਂ ਤਾਂ ਹੋਰ ਲੈਣਾ ਸਵੈਨ ਵਾਲਾ ਲੈਣਾ ਅਸੀਂ ਨਹੀਂ ਲੈਣਾ ਇਹ ਸਵੈਨ ਵਾਲੀ ਕੰਪਨੀ ਨੂੰ ਲਾਗੇ ਸਵੈਨ ਵਾਲੇ ਜਿਨ੍ਹਾਂ ਦੀ ਏਜੰਸੀ ਆਰਦੀ ਉਹਨੂੰ ਦੇਣਗੇ ਨਾ ਕਿ ਸੁਖਮਨੀ ਡੀਲਰ ਵਾਲਿਆਂ ਨੂੰ ਨਹੀਂ ਦਿੰਦੇ ਉਹਨਾਂ ਨੇ ਇਹਨੂੰ ਦਿੱਤਾ ਉਹ ਕਹਿੰਦੇ ਸਾਡੇ ਮਾਸੂਆੜੇ ਚ ਹੋਰ ਡੀਲਰ ਨੇ ਉਹਨਾਂ ਤੇ ਜਾ ਕੇ ਲੈ ਲੈਣੇ ਇਹਨਾਂ ਨੇ ਜੇ ਦੇਤਾ ਵੀ ਅਸੀਂ ਪੈਸੇ ਵਾਪਸ ਕਰਦੇ ਆ ਇਹਨਾਂ ਨੇ ਜਾ ਕੇ ਸਵੈਨ ਵਾਲਿਆਂ ਤੋਂ ਰੋਟਾਵੇਟਰ ਲੈ ਲਿਆ ਜੀ ਹੁਣ ਸਵੈਨ ਵਾਲਿਆਂ ਨੂੰ ਵੀ ਪੈਸੇ ਦੇਈ ਬੈਠੇ ਨੇ 50000 ਇਹ ਨਹੀਂ ਮੋੜਦੇ ਦੇਖੋ ਅਸੀਂ ਆਏ ਇਹਨਾਂ ਨਾਲ ਗੱਲ ਕਰਨੀ ਚਾਹੀ ਪਹਿਲਾਂ ਤਾਂ ਸਾਨੂੰ ਦੇਖ ਕੇ ਉਹ ਇੱਥੋਂ ਗੱਡੀ ਚ ਨਿਕਲ ਗਈ ਚਲੋ ਅਸੀਂ ਹੱਥ ਵੀ ਮਾਰਿਆ ਉਹ ਕਹਿੰਦਾ ਮਾਉਨਾ ਘੁੰਮ ਕੇ ਜਾ ਚਲੇ ਗਿਆ ਮੈਂ ਫੋਨ ਕਰਿਆ ਕਹਿੰਦਾ ਜੀ ਮੈਨੂੰ ਬੈਂਕ ਜਾਣਾ ਜ਼ਰੂਰੀ ਆ ਮਹਾ ਚਲੂ ਕੋਈ ਨਹੀਂ ਜਾਇਆ ਉਹ ਤੁਸੀਂ 2 ਘੰਟੇ ਲਾਏ ਜਣੇ 3 ਲਾਏ ਜਣੇ ਮਹਾ ਜੀ 4 ਲਾਏ ਜਣੇ ਅਸੀਂ ਬਹਿ ਜਾਨੇ ਫਿਰ ਉਹ ਮੁੜਿਆ 15 20 ਮਿੰਟ ਤੁਸੀਂ ਮੈਨੂੰ ਕਹਾਲੀ ਆ ਵੀ 4 ਵਜੇ ਆ ਜਿਓ ਜਾਂ ਕੱਲ ਨੂੰ ਆ ਜਿਓ ਅਸੀਂ ਕਹੀ ਕੋਈ ਗੱਲ ਨਹੀਂ ਵੀ ਅਸੀਂ ਵੀ ਤੁਹਾਨੂੰ ਦੱਸ ਕੇ ਆ ਜਾਂਦੇ ਵਧੀਆ ਦੀ ਅਸੀਂ ਵਧੀਆ ਉਹਨੂੰ ਡੀਨਿੰਗ ਨਾਲ ਗੱਲ ਕਰੀ ਵੀ 4 ਵਜੇ ਆ ਜਾਗੇ ਜਾਂ ਗੱਲ 200 ਰੁਪਿਆ ਤੁਸੀਂ ਇਹਨਾਂ ਦੇ ਪੈਸੇ ਨੇ ਬਿੰਨਨ ਪੈਸੇ ਵਾਪਸ ਮੋੜ ਦੱਸੋ ਕਦੋਂ ਦਿੰਨੇ ਹੋ ਕਿੰਨੀ ਕਟੌਤੀ ਕਰਦੇ ਆ ਉਹ ਕਹਿੰਦਾ ਵੀ ਕਟੌਤੀ ਤਾਂ ਅਸੀਂ ਕਰਾਂਗੇ ਹੀ ਪੈਸੇ ਇਹਨਾਂ ਨੂੰ ਕਾਹਦੇ ਦੇਈਏ ਅਸੀਂ ਨਾ ਇਹਨਾਂ ਨੂੰ ਪੈਸੇ ਦੇਣੇ ਨੇ ਨਾ ਅਸੀਂ ਰੋਟਾ ਵੇਟਰ ਦੇਣਾ ਜਿਹੜਾ ਕੋਤ ਹੋਤੇ ਹੁੰਦਾ ਤੁਸੀਂ ਵੀ ਆਪਣਾ ਜੋਰ ਲਾ ਲਿਓ ਐ ਕਹਿ ਕੇ ਉਹ ਗੱਡੀ ਚ ਬਹਿ ਕੇ ਸਦਾਬੀ ਚਲੀ ਤੁਸੀਂ ਕੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਆ ਇਹ ਡੀਲਰ ਦੀ ਡੀਲਰਸ਼ਿਪ ਵੀ ਉਹ ਹੋਣੀ ਚਾਹੀਦੀ ਆ ਜਿਹੜੇ ਜ਼ਿੰਮੇਵਾਰ ਨਾ ਵਿਹਾਰ ਰਹਿ ਜਾ ਕਰਦੇ ਨੇ ਕੈਨਸਲ ਕਰਨੀ ਚਾਹੀਦੀ ਆ ਅਰ ਡੀਮਿਡਾਰਾਣਾ ਡੀਲਰ ਵਧੀਆ ਹੋਣੀ ਚਾਹੀਦੀ ਆ ਅਰ ਜਿਹੜੇ ਪੁਰਾਣੇ ਵੇਚਦੇ ਨੇ ਮੈਂ ਮਹਿਗਮ ਐਗਰੀਕਲਚਰ ਨੂੰ ਵੀ ਕਹੂੰਗਾ ਇਹਨਾਂ ਦੀ ਇਨਕੁਆਰੀ ਹੋਣੀ ਚਾਹੀਦੀ